ਬਹੁਤ ਵਾਰ ਇਸ ਤਰ੍ਹਾਂ ਦੇ ਪੇਸ਼ੈਂਟ ਆਉਂਦੇ ਨੇ ਕਿ ਉਹਨਾਂ ਨੂੰ ਪਹਿਲਾਂ ਕੋਈ ਪ੍ਰੋਬਲਮ ਨਹੀਂ ਹੁੰਦੀ ਤੇ ਹੁਣ ਸਿੱਧਾ ਉਹਨਾਂ ਨੂੰ ਡਾਇਲਿਸਿਸ ਦੀ ਲੋੜ ਪੈ ਜਾਂਦੀ ਹੈ ਜਾਂ ਫਿਰ ਕਿਡਨੀ ਟ੍ਰਾਂਸਪਲਾਂਟ ਦੀ ਲੋੜ ਪੈ ਜਾਂਦੀ ਹੈ। ਇਸ ਤਰ੍ਹਾਂ ਕਿਉਂ ਹੁੰਦਾ ਹੈ? ਉਸ ਦਾ ਕਾਰਨ ਇੱਕ ਤਾਂ ਇਹ ਹੁੰਦਾ ਹੈ, ਕਈ ਵਾਰ ਉਹਨਾਂ ਨੂੰ ਨਹੀਂ ਪਤਾ ਲੱਗਦਾ ਕਿ ਉਹਨਾਂ ਨੂੰ ਸਿੰਪਟਮਸ ਜੋ ਹੋ ਰਹੇ ਨੇ ਉਹ ਕਿਉਂ ਹੋ ਰਹੇ ਸੀ, ਜਾਂ ਫਿਰ ਉਹਨਾਂ ਨੂੰ ਕੋਈ ਰਿਸਕ ਫੈਕਟਰ ਸੀਗੇ ਜਿਹੜੇ ਕਿ ਕਿਡਨੀ ਡੈਮੇਜ ਕਰਦੇ ਨੇ ਤੇ ਉਹਨਾਂ ਨੇ ਕੰਟਰੋਲ ਨਹੀਂ ਕੀਤੇ। ਕਿਡਨੀਆਂ ਜਾਂ ਗੁਰਦਿਆਂ ਨੇ ਆਪਣੀ ਬਾਡੀ ਦੇ ਵਿੱਚ ਜੋ ਵੇਸਟ ਪ੍ਰੋਡਕਟਸ ਨੇ ਉਹ ਕੱਢਣੇ ਹੁੰਦੇ ਨੇ, ਬਾਡੀ 'ਚ ਪਾਣੀ ਦੀ ਮਾਤਰਾ ਸਹੀ ਰੱਖਣੀ ਹੁੰਦੀ ਹੈ ਤੇ ਕੁਝ ਹਾਰਮੋਨਸ ਵੀ ਪ੍ਰੋਡਿਊਸ ਕਰਨੇ ਹੁੰਦੇ ਨੇ। ਸੋ ਜੇ ਇਹ ਸਭ ਚੀਜ਼ਾਂ ਹੋਣੀਆਂ ਬੰਦ ਹੋ ਗਈਆਂ ਤਾਂ ਬਾਡੀ ਦੇ ਵਿੱਚ ਬਹੁਤ ਸਾਰੀਆਂ ਪ੍ਰੋਬਲਮਸ ਖੜੀਆਂ ਹੋ ਜਾਂਦੀਆਂ ਨੇ ਤੇ ਪੇਸ਼ੈਂਟ ਨੂੰ ਡਾਇਲਿਸਿਸ ਦੀ ਲੋੜ ਪੈ ਜਾਂਦੀ ਹੈ। ਸੋ ਕਿਡਨੀ ਡੈਮੇਜ ਦੇ ਬਹੁਤ ਸਾਰੇ ਕਾਰਨ ਹੋ ਸਕਦੇ ਨੇ, ਜਿਨ੍ਹਾਂ ਚੋਂ ਕੁਝ ਆਪਾਂ ਕੰਟਰੋਲ ਕਰ ਸਕਦੇ ਹਾਂ ਤੇ ਕੁਝ ਆਪਾਂ ਕੰਟਰੋਲ ਨਹੀਂ ਕਰ ਸਕਦੇ। ਸੋ ਆਜੋ ਆਪਾਂ ਇਸ ਦੇ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਡਾਇਬਟੀਜ਼ ਜਾਂ ਫਿਰ ਸ਼ੂਗਰ। ਬਹੁਤ ਸਾਰੇ ਡਾਇਬਟੀਜ਼ ਜਾਂ ਫਿਰ ਸ਼ੂਗਰ ਦੇ ਪੇਸ਼ੈਂਟ ਇਸ ਤਰ੍ਹਾਂ ਦੇ ਹੁੰਦੇ ਨੇ ਜੋ ਆਪਣੀ ਬਿਮਾਰੀ ਨੂੰ ਸੀਰੀਅਸ ਨਹੀਂ ਲੈਂਦੇ ਤੇ ਮੈਡੀਸਿਨਸ ਰੈਗੂਲਰ ਨਹੀਂ ਲੈਂਦੇ ਤੇ ਉਹਨਾਂ ਦਾ ਬਲੱਡ ਸ਼ੂਗਰ ਲੰਬੇ ਟਾਈਮ ਲਈ ਅਨਕੰਟਰੋਲ ਰਹਿੰਦਾ ਹੈ। ਜਿੰਨਾ ਲੰਬਾ ਟਾਈਮ ਬਲੱਡ ਸ਼ੂਗਰ ਅਨਕੰਟਰੋਲ ਰਹੂਗਾ, ਓਨਾ ਹੀ ਪਰਮਾਨੈਂਟ ਕਿਡਨੀ ਡੈਮੇਜ ਹੋਣ ਦੇ ਚਾਂਸਸ ਵੱਧ ਜਾਂਦੇ ਨੇ। ਸੋ ਇਹ ਇੱਕ ਬਹੁਤ ਇੰਪੋਰਟੈਂਟ ਚੀਜ਼ ਹੈ ਜੋ ਕੰਟਰੋਲ ਕਰਨੀ ਜ਼ਰੂਰੀ ਹੈ। ਦੂਸਰੀ ਚੀਜ਼ ਹੈ ਬਲੱਡ ਪ੍ਰੈਸ਼ਰ। ਬਹੁਤ ਲੰਬੇ ਟਾਈਮ ਵਾਸਤੇ ਜੇ ਬਲੱਡ ਪ੍ਰੈਸ਼ਰ ਬਹੁਤ ਜ਼ਿਆਦਾ ਹਾਈ ਰਹਿਣ ਲੱਗ ਜਾਵੇ ਤਾਂ ਕਿਡਨੀਜ਼ ਦੇ ਵਿੱਚ ਡੈਮੇਜ ਹੋ ਸਕਦੀ ਹੈ ਤੇ ਪਰਮਾਨੈਂਟ ਡੈਮੇਜ ਹੋਣ ਤੋਂ ਬਾਅਦ ਡਾਇਲਿਸਿਸ ਦੀ ਲੋੜ ਪੈ ਸਕਦੀ ਹੈ। ਹੁਣ ਸ਼ੂਗਰ ਤੇ ਬਲੱਡ ਪ੍ਰੈਸ਼ਰ ਦੇ ਪੇਸ਼ੈਂਟਸ ਦੇ ਵਿੱਚ ਇੱਕ ਇਹ ਬਹੁਤ ਵੱਡੀ ਪ੍ਰੋਬਲਮ ਹੁੰਦੀ ਹੈ ਕਿ ਉਹ ਕਹਿੰਦੇ ਨੇ, doctor ਸਾਹਿਬ, ਅਸੀਂ ਪੂਰੀ ਜ਼ਿੰਦਗੀ ਦਵਾਈ ਨਹੀਂ ਲੈਣਾ ਚਾਹੁੰਦੇ ਤੇ ਸਾਨੂੰ ਕੋਈ ਸ਼ਾਰਟਕਟ ਦੱਸੋ। ਤੇ ਡਾਕਟਰਸ ਕੋਲੇ ਕੋਈ ਸ਼ਾਰਟਕਟ ਹੁੰਦਾ ਨਹੀਂ ਹੈ। ਫਿਰ ਉਹ ਹੋਰ ਜਗ੍ਹਾ ਤੇ ਜਾ ਕੇ ਸ਼ਾਰਟਕਟ ਲੱਭਣ ਦੀ ਕੋਸ਼ਿਸ਼ ਕਰਦੇ ਨੇ ਤੇ ਰੈਗੂਲਰ ਦਵਾਈ ਆਪਣੀ ਛੱਡ ਦਿੰਦੇ ਨੇ ਤੇ ਲੌਂਗ ਟਰਮ ਦੇ ਵਿੱਚ ਉਹਨਾਂ ਦੀ ਕਿਡਨੀਜ਼ ਵਗੈਰਾ ਡੈਮੇਜ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਹੋਰ ਵੀ ਬਾਡੀ ਦੇ ਵਿੱਚ ਬਹੁਤ ਸਾਰੀਆਂ ਪ੍ਰੋਬਲਮਸ ਹੁੰਦੀਆਂ ਨੇ ਜੋ ਕਿ ਅਨਕੰਟਰੋਲਡ ਬਲੱਡ ਪ੍ਰੈਸ਼ਰ ਤੇ ਬਲੱਡ ਸ਼ੂਗਰ ਕਰਕੇ ਹੋ ਸਕਦੀਆਂ ਨੇ। ਸ਼ੂਗਰ ਤੇ ਬਲੱਡ ਪ੍ਰੈਸ਼ਰ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਕਾਰਨ ਹੁੰਦੇ ਨੇ, ਜਿਵੇਂ ਕੋਈ ਯੂਰਿਨ ਦੇ ਵਿੱਚ ਇਨਫੈਕਸ਼ਨ ਹੋ ਜਾਣੀ। ਤੇ ਨਾਰਮਲੀ ਯੂਰਿਨ ਇਨਫੈਕਸ਼ਨ ਹੁੰਦੀ ਹੈ ਤਾਂ ਆਪਾਂ ਐਂਟੀਬਾਇਓਟਿਕਸ ਲੈ ਲੈਂਦੇ doctor ਸਾਹਿਬ ਤੋਂ ਤੇ ਇਨਫੈਕਸ਼ਨ ਠੀਕ ਹੋ ਜਾਂਦੀ ਹੈ, ਪਰ ਕਈ ਵਾਰ ਇਹ ਇਨਫੈਕਸ਼ਨ ਇੰਨੀ ਅਨਕੰਟਰੋਲ ਚਲੀ ਜਾਂਦੀ ਹੈ ਕਿ ਇਹ ਕਿਡਨੀਜ਼ ਤੱਕ ਪਹੁੰਚ ਜਾਂਦੀ ਹੈ ਤੇ ਕਿਡਨੀਜ਼ ਨੂੰ ਅੰਦਰੋਂ ਡੈਮੇਜ ਕਰ ਦਿੰਦੀ ਹੈ ਤੇ ਕਈ ਵਾਰ ਪਰਮਾਨੈਂਟ ਡੈਮੇਜ ਵੀ ਹੋ ਜਾਂਦਾ ਹੈ। ਜੇ ਇਨਫੈਕਸ਼ਨ ਲੰਬਾ ਟਾਈਮ ਰਹਿ ਜਾਵੇ ਤਾਂ ਉਸ ਦੇ ਵਿੱਚ ਪਰਮਾਨੈਂਟ ਕਿਡਨੀ ਡੈਮੇਜ ਹੋ ਜਾਂਦੀ ਹੈ। ਸੋ ਆਮ ਤੌਰ ਤੇ ਯੂਰਿਨ ਦੀਆਂ ਜੋ ਇਨਫੈਕਸ਼ਨਸ ਨੇ ਉਹ ਲੰਬਾ ਟਾਈਮ ਨਹੀਂ ਚੱਲਦੀਆਂ ਤੇ ਕੁਝ ਕਾਰਨ ਹੁੰਦੇ ਨੇ ਜਿਨ੍ਹਾਂ ਕਰਕੇ ਕਿਡਨੀ ਦੀਆਂ ਇਨਫੈਕਸ਼ਨ ਲੰਬੀਆਂ ਚੱਲ ਸਕਦੀਆਂ ਨੇ। ਉਹਦੇ ਵਿੱਚੋਂ ਇੱਕ ਕਾਰਨ ਹੈ ਪੱਥਰੀ। ਜੇ ਕਿਡਨੀ ਸਟੋਨ ਹੋਵੇ ਤੇ ਤੁਹਾਡੀ ਜੋ ਯੂਰਿਨ ਵਾਲੀ ਪਾਈਪ ਦੇ ਵਿੱਚ ਫਸ ਜਾਵੇ ਜਾਂ ਉੱਪਰ ਉੱਪਰਲੀਆਂ ਜੋ ਦੋ ਪਾਈਪਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਯੂਰੇਟਰਸ ਕਹਿੰਦੇ ਨੇ, ਉਹਨਾਂ ਦੇ ਵਿੱਚ ਫਸ ਜਾਵੇ ਤਾਂ ਯੂਰਿਨ ਉੱਥੇ ਇਕੱਠਾ ਹੋ ਸਕਦਾ ਹੈ ਤੇ ਇਨਫੈਕਸ਼ਨ ਵੀ ਵਿੱਚ ਹੀ ਕੰਟੇਨ ਹੋ ਕੇ ਲੰਬਾ ਟਾਈਮ ਕਿਡਨੀ ਨੂੰ ਡੈਮੇਜ ਕਰ ਸਕਦੀ ਹੈ। ਤੇ ਜਿਹੜੇ ਕੇਸਸ ਦੇ ਵਿੱਚ ਪੱਥਰੀ ਜਲਦੀ ਪਾਸ ਹੋ ਜਾਂਦੀ ਹੈ ਤਾਂ ਉਸ ਕੇਸ ਦੇ ਵਿੱਚ ਕਿਡਨੀ ਡੈਮੇਜ ਨਹੀਂ ਹੁੰਦਾ। ਤਾਂ ਇਸ ਕਰਕੇ ਜੇ ਕਿਸੇ ਦੀ ਸਟੋਨ ਜ਼ਿਆਦਾ ਵੱਡੀ ਹੈ ਤੇ ਉਹ ਪਾਈਪ ਦੇ ਵਿੱਚ ਫਸੀ ਹੋਈ ਹੈ ਤਾਂ ਜਲਦੀ ਤੋਂ ਜਲਦੀ ਯੂਰੋਲੋਜਿਸਟ ਕੋਲੇ ਜਾ ਕੇ ਸਟੋਨ ਨੂੰ ਕਢਵਾਉਣਾ ਚਾਹੀਦਾ ਹੈ। ਇੱਕ ਹੋਰ ਬਹੁਤ ਇੰਪੋਰਟੈਂਟ ਚੀਜ਼ ਹੈ, ਜੋ ਆਪਾਂ ਪੇਨ ਕਿਲਰਸ ਖਾਂਦੇ ਹਾਂ, ਜੇ ਉਹ ਵੀ ਆਪਾਂ ਜ਼ਰੂਰਤ ਤੋਂ ਜ਼ਿਆਦਾ ਖਾਈਏ ਤਾਂ ਕਿਡਨੀ ਨੂੰ ਡੈਮੇਜ ਕਰਦੇ ਨੇ, ਕਈ ਵਾਰ ਪਰਮਾਨੈਂਟ ਡੈਮੇਜ ਵੀ ਕਰ ਦਿੰਦੇ ਨੇ। ਜਿਵੇਂ ਮਾਰਕੀਟ ਦੇ ਵਿੱਚ ਬਹੁਤ ਸਾਰੇ ਪੇਨ ਕਿਲਰਸ ਅਵੇਲੇਬਲ ਨੇ, ਆਈਬੂਪ੍ਰੋਫਿਨ ਹੋ ਗਿਆ, ਡਿਕਲੋਫੇਨੈਕ ਹੋ ਗਿਆ, ਇਸ ਤਰ੍ਹਾਂ ਦੇ ਮੈਡੀਸਿਨਸ। ਤੇ ਜੇ ਆਪਾਂ ਦਿਨ ਦੇ ਵਿੱਚ ਬਹੁਤ ਜ਼ਿਆਦਾ ਖਾਣ ਲੱਗ ਜਾਈਏ, ਇੱਕ ਦਿਨ ਦੇ ਵਿੱਚ ਜੇ ਡੇਲੀ ਇਨਟੇਕ ਤੋਂ ਵੀ ਉੱਪਰ ਚਲਾ ਜਾਵੇ ਜੋ ਰੈਕਮੈਂਡਡ ਹੈ, ਤੇ ਉਹ ਕਿਡਨੀ ਨੂੰ ਡੈਮੇਜ ਕਰ ਸਕਦੇ ਨੇ। ਪੇਨ ਕਿਲਰਸ ਤੋਂ ਇਲਾਵਾ ਜੋ ਆਪਾਂ ਤੇਜ਼ਾਬ ਵਾਲੀ medicine ਖਾਂਦੇ ਹਾਂ, ਜਿਵੇਂ ਪੈਂਟੋਪਰਾਜ਼ੋਲ, ਰੈਬੇਪਰਾਜ਼ੋਲ, ਇਹ ਮੈਡੀਸਿਨਸ ਵੀ ਬਹੁਤ ਰੇਅਰਲੀ ਕਿਡਨੀ ਨੂੰ ਡੈਮੇਜ ਕਰ ਸਕਦੇ ਨੇ, ਪਰ ਇਹ ਇੰਨਾ ਕਾਮਨ ਨਹੀਂ ਹੈ, ਪਰ ਇਹ ਬਹੁਤ ਸਾਰੀਆਂ ਸਟੱਡੀਜ਼ ਦੇ ਵਿੱਚ ਇਹ ਵੀ ਪਾਇਆ ਗਿਆ ਹੈ। ਸੋ ਇਸ ਕਰਕੇ ਇਹੀ ਰੈਕਮੈਂਡਡ ਹੈ ਕਿ ਜੇ ਤੁਹਾਨੂੰ ਕੋਈ ਤੇਜ਼ਾਬ ਦੀ ਪ੍ਰੋਬਲਮ ਹੈ ਤਾਂ ਤੁਸੀਂ ਉਸ ਦੇ ਕਾਰਨ ਨੂੰ ਠੀਕ ਕਰੋ, ਤੁਹਾਡਾ ਲਾਈਫ ਸਟਾਈਲ ਸਹੀ ਕਰੋ, ਖਾਣਾ ਪੀਣਾ ਸਹੀ ਕਰੋ। ਪਰ ਆਪਾਂ ਕੀ ਕਰਦੇ ਹਾਂ ਕਿ ਖਾਣਾ ਪੀਣਾ ਆਪਣਾ ਸਹੀ ਨਹੀਂ ਕਰਦੇ ਤੇ ਖਾਣਾ ਪੀਣਾ ਸੇਮ ਕੰਟੀਨਿਊ ਕਰਕੇ ਉੱਪਰ ਦੀ ਨਾਲ ਗੋਲੀ ਸ਼ੁਰੂ ਕਰ ਲੈਂਦੇ ਹਾਂ, ਤਾਂ ਲੌਂਗ ਟਰਮ ਦੇ ਵਿੱਚ ਉਹ ਦਵਾਈਆਂ ਦੇ ਵੀ ਕੁਝ ਸਾਈਡ ਇਫੈਕਟਸ ਹੁੰਦੇ ਨੇ। ਤੇ ਇਹ ਤੇਜ਼ਾਬ ਵਾਲੀ ਗੋਲੀ ਇੰਨੀ ਕਾਮਨਲੀ ਕਿਡਨੀਜ਼ ਡੈਮੇਜ ਨਹੀਂ ਕਰਦੀ, ਹੋ ਸਕਦਾ ਲੱਖਾਂ ਪੇਸ਼ੈਂਟਸ ਦੇ ਵਿੱਚੋਂ ਇੱਕ ਨੂੰ ਹੁੰਦਾ ਹੋਵੇ, ਪਰ ਤਾਂ ਵੀ ਇਹ ਕਾਫੀ ਵੱਡਾ ਸਾਈਡ ਇਫੈਕਟ ਹੈ। ਇਸ ਤੋਂ ਇਲਾਵਾ ਕੁਝ ਹੋਰ ਆਟੋਇਮਿਊਨ ਬਿਮਾਰੀਆਂ ਹੁੰਦੀਆਂ ਨੇ, ਜਿਵੇਂ ਲਿਊਪਸ ਜਾਂ ਫਿਰ ਐਸ ਐਲ ਈ ਜਿਹਨੂੰ ਕਹਿ ਦਿੰਦੇ ਨੇ। ਸੋ ਉਹ ਆਪਣੇ ਕੰਟਰੋਲ ਦੇ ਵਿੱਚ ਨਹੀਂ ਹੈ। ਉਹ ਕਈ ਵਾਰ ਕੁਝ ਪੇਸ਼ੈਂਟਸ ਨੂੰ ਉਹ ਬਿਮਾਰੀਆਂ ਹੁੰਦੀਆਂ ਨੇ ਤੇ ਉਹਨਾਂ ਵਿੱਚ ਉਹ ਬਿਮਾਰੀਆਂ ਹੀ ਕੰਟਰੋਲ ਕਰਨੀਆਂ ਜ਼ਰੂਰੀ ਨੇ ਕਿਡਨੀ ਡੈਮੇਜ ਬਚਾਉਣ ਲਈ। ਜੋ ਚੀਜ਼ਾਂ ਆਪਣੇ ਕੰਟਰੋਲ ਦੇ ਵਿੱਚ ਨੇ, ਉਹ ਆਪਾਂ ਕਰ ਸਕਦੇ ਹਾਂ। ਉਹਦੇ ਵਿੱਚੋਂ ਪਹਿਲੀ ਚੀਜ਼ ਹੈ ਕਿ ਆਪਾਂ ਬਲੱਡ ਸ਼ੂਗਰ ਕੰਟਰੋਲ ਕਰੀਏ, ਬਲੱਡ ਪ੍ਰੈਸ਼ਰ ਕੰਟਰੋਲ ਕਰੀਏ, ਆਪਣੀ ਬਾਡੀ ਨੂੰ ਹਾਈਡਰੇਟਡ ਰੱਖੀਏ, ਡੀਹਾਈਡਰੇਟਡ ਨਾ ਰਹੀਏ, ਤਾਂ ਕਿ ਜਿਨ੍ਹਾਂ ਨੂੰ ਪਥਰੀਆਂ ਦਾ ਰਿਸਕ ਹੈ ਉਹਨਾਂ ਨੂੰ ਪਥਰੀਆਂ ਦੀ ਪ੍ਰੋਬਲਮ ਘਟੇ। ਸਾਲਟ ਘਟਾਓ ਤੇ ਪ੍ਰੋਟੀਨ ਇਨਟੇਕ ਵੀ ਲਿਮਿਟ ਦੇ ਵਿੱਚ ਰੱਖੋ। ਜ਼ਰੂਰਤ ਤੋਂ ਜ਼ਿਆਦਾ ਪ੍ਰੋਟੀਨ ਕਿਡਨੀ ਸਟੋਨ ਦਾ ਰਿਸਕ ਵਧਾਉਂਦਾ ਹੈ। ਸੋ ਉਹਦੇ ਨਾਲ ਵੀ ਫਿਊਚਰ ਦੇ ਵਿੱਚ ਜੋ ਕਿਡਨੀ ਸਟੋਨ ਜਾ ਕੇ ਪਾਈਪ ਦੇ ਵਿੱਚ ਫਸ ਜਾਵੇ ਤਾਂ ਪਰਮਾਨੈਂਟ ਕਿਡਨੀ ਡੈਮੇਜ ਵੀ ਕਰ ਸਕਦਾ ਹੈ ਇਨਫੈਕਸ਼ਨ ਕਰਵਾ ਕੇ। ਸੋ ਇਹ ਵੀ ਇੱਕ ਇੰਪੋਰਟੈਂਟ ਚੀਜ਼ ਹੈ। ਤੇ ਇੱਕ ਹੋਰ ਚੀਜ਼ ਆਪਾਂ ਜੋ ਕੰਟਰੋਲ ਕਰ ਸਕਦੇ ਹਾਂ, ਉਹ ਹੈ ਦਵਾਈਆਂ। ਫਾਲਤੂ ਦਵਾਈਆਂ ਨਾ ਲਈਏ ਤੇ ਜਿਹੜੀਆਂ ਚੀਜ਼ਾਂ ਬਿਨਾਂ ਦਵਾਈ ਤੋਂ ਕੰਟਰੋਲ ਹੋ ਜਾਂਦੀਆਂ ਨੇ ਤੇ ਜਿੱਥੇ ਦਵਾਈ ਦੀ ਲੋੜ ਨਹੀਂ ਹੈ ਤਾਂ ਉਹ ਚੀਜ਼ਾਂ ਆਪਾਂ ਨਾ ਲਈਏ। ਫੋਰ ਐਗਜ਼ਾਮਪਲ, ਜੇ ਆਪਾਂ ਲਾਈਫ ਸਟਾਈਲ ਚੇਂਜ ਕਰਕੇ ਆਪਾਂ ਤੇਜ਼ਾਬ ਦੀ ਗੋਲੀ ਅਵੋਇਡ ਕਰ ਸਕਦੇ ਹਾਂ ਤਾਂ ਉਹ ਅਵੋਇਡ ਕਰੀਏ। ਤੇ ਸੇਮ ਜੇ ਬਹੁਤ ਜ਼ਿਆਦਾ ਇੱਕ ਦਿਨ ਦੇ ਵਿੱਚ ਪੇਨ ਕਿਲਰਸ ਨਾ ਲਈਏ। ਜੇ ਤੁਹਾਨੂੰ ਬਹੁਤ ਜ਼ਿਆਦਾ ਪੇਨ ਹੈ ਤਾਂ ਤੁਸੀਂ ਪੇਨ ਕਿਲਰ ਲੈ ਸਕਦੇ ਹੋ, ਪਰ ਜ਼ਰੂਰਤ ਨਾਲੋਂ ਜ਼ਿਆਦਾ ਬਾਰ-ਬਾਰ ਇੱਕ ਦਿਨ 'ਚ ਨਾ ਲਓ। ਤੇ ਕੁਝ ਚੀਜ਼ਾਂ ਹੁੰਦੀਆਂ ਨੇ ਜੋ ਆਪਣੀ ਕੰਟਰੋਲ ਦੇ ਵਿੱਚ ਨਹੀਂ ਹੁੰਦੀਆਂ। ਫੋਰ ਐਗਜ਼ਾਮਪਲ, ਜੇ ਏਜ ਵੱਧ ਰਹੀ ਹੈ ਤਾਂ ਕਿਡਨੀ ਦਾ ਫੰਕਸ਼ਨ ਘਟਦਾ ਹੈ। ਸੋ ਕਿਡਨੀਆਂ ਏਜ ਦੇ ਨਾਲ ਹੌਲੀ-ਹੌਲੀ ਘੱਟ ਕੰਮ ਕਰਨਾ ਸ਼ੁਰੂ ਕਰ ਦਿੰਦੀਆਂ ਨੇ। ਸੋ ਦੂਸਰੀ ਚੀਜ਼ ਹੈ ਕਿ ਕੁਝ ਰੇਸਿਸ ਦੇ ਵਿੱਚ, ਜਿਵੇਂ ਬਲੈਕ ਪਾਪੂਲੇਸ਼ਨ ਦੇ ਵਿੱਚ kidney disease ਦਾ ਰਿਸਕ ਹਾਈ ਹੁੰਦਾ ਹੈ। ਤੇ ਕੁਝ ਜੈਨੇਟਿਕ ਕਾਰਨ ਹੁੰਦੇ ਨੇ, ਜੈਨੇਟਿਕ ਬਿਮਾਰੀਆਂ ਜਿਵੇਂ ਪੋਲੀਸਿਸਟਿਕ kidney disease, ਉਹਦੇ ਵਿੱਚ ਵੀ ਤੁਸੀਂ ਕੁਝ ਨਹੀਂ ਕਰ ਸਕਦੇ, ਉਹ ਤੁਹਾਡੀ ਜੈਨੇਟਿਕਸ ਤੇ ਡਿਪੈਂਡ ਕਰਦਾ ਕਿ ਤੁਹਾਨੂੰ ਉਹ ਬਿਮਾਰੀ ਹੋਣੀ ਹੈ ਜਾਂ ਨਹੀਂ ਹੈ। ਤੇ ਉਸ ਕੇਸ ਦੇ ਵਿੱਚ ਵੀ ਪਰਮਾਨੈਂਟ ਕਿਡਨੀ ਡੈਮੇਜ ਦੀ ਪ੍ਰੋਬਲਮ ਆ ਜਾਂਦੀ ਹੈ। ਸੋ ਹੁਣ ਆਪਾਂ ਡਿਸਕਸ ਕਰਦੇ ਹਾਂ ਕਿ ਆਪਾਂ ਡਾਇਲਿਸਿਸ ਜਾਂ ਫਿਰ ਕਿਡਨੀ ਟ੍ਰਾਂਸਪਲਾਂਟ ਵਰਗੀਆਂ ਚੀਜ਼ਾਂ ਤੋਂ ਕਿਵੇਂ ਬਚ ਸਕਦੇ ਹਾਂ, ਆਪਣੀ ਕਿਡਨੀਜ਼ ਨੂੰ ਨਾਰਮਲ ਕਿਵੇਂ ਰੱਖ ਸਕਦੇ ਹਾਂ। ਸੋ ਸਭ ਤੋਂ ਪਹਿਲੀ ਚੀਜ਼ ਤਾਂ ਇਹ ਹੈ ਕਿ ਜੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਪ੍ਰੋਪਰ doctor ਕੋਲੇ ਜਾ ਕੇ ਚੈੱਕ ਕਰਾਓ। ਹੋ ਸਕਦਾ ਤੁਹਾਡੀ ਬਿਮਾਰੀ ਅਰਲੀ ਸਟੇਜ ਦੇ ਵਿੱਚ ਫੜੀ ਜਾਵੇ ਤਾਂ ਉਸ ਨੂੰ ਬਿਮਾਰੀ ਨੂੰ ਉੱਥੇ ਹੀ ਰੋਕਿਆ ਜਾ ਸਕੇ ਤੇ ਕੰਟਰੋਲ ਕੀਤਾ ਜਾ ਸਕੇ, ਤਾਂ ਕਿ ਲੌਂਗ ਟਰਮ ਦੇ ਵਿੱਚ ਜੋ ਤੁਹਾਡੀ ਨੈਚੁਰਲ ਕਿਡਨੀ ਹੈ ਉਹ ਬਚਾਈ ਜਾ ਸਕੇ। ਦੂਸਰੀ ਚੀਜ਼ ਹੈ ਕਿ ਓਵਰਆਲ ਲਾਈਫ ਸਟਾਈਲ ਆਪਣਾ ਹੈਲਦੀ ਰੱਖੋ, ਐਕਸਰਸਾਈਜ਼ ਕਰੋ ਤੇ ਡਾਈਟ ਵੀ ਸਹੀ ਰੱਖੋ, ਡਾਈਟ ਬੈਲੈਂਸ ਰੱਖੋ। ਸਾਰੀਆਂ ਚੀਜ਼ਾਂ ਇੰਪੋਰਟੈਂਟ ਹੁੰਦੀਆਂ ਨੇ ਡਾਈਟ ਦੇ ਵਿੱਚ, ਕੋਈ ਵੀ ਇੱਕ ਚੀਜ਼ ਤੇ ਜ਼ੋਰ ਨਾ ਲਾਓ, ਮਿਕਸ ਡਾਈਟ ਖਾਓ, ਸਾਰਾ ਕੁਝ ਲਓ ਡਾਈਟ ਦੇ ਵਿੱਚ। ਤੇ ਸਾਲਟ ਇਨਟੇਕ ਨੂੰ ਕੰਟਰੋਲ ਦੇ ਵਿੱਚ ਰੱਖੋ ਤੇ ਪ੍ਰੋਟੀਨ ਵੀ ਜ਼ਰੂਰਤ ਨਾਲੋਂ ਜ਼ਿਆਦਾ ਨਾ ਲਓ। ਸੋ ਪ੍ਰੋਟੀਨ ਨਾਰਮਲੀ ਆਪਣੀ ਬਾਡੀ ਦਾ ਇੱਕ ਦਿਨ ਦੇ ਵਿੱਚ ਇੱਕ ਗ੍ਰਾਮ ਪਰ ਕਿਲੋ ਦੇ ਹਿਸਾਬ ਨਾਲ ਹੁੰਦਾ ਹੈ। ਜੇ ਤੁਹਾਡਾ ਭਾਰ ਸੱਠ ਕਿਲੋ ਹੈ ਤਾਂ ਸੱਠ ਗ੍ਰਾਮ ਪ੍ਰੋਟੀਨ ਤੁਹਾਡੇ ਲਈ ਬਹੁਤ ਹੈ ਇੱਕ ਦਿਨ ਦੇ ਵਿੱਚ। ਸੋ ਉਸ ਤੋਂ ਉੱਪਰ ਤੁਸੀਂ ਪ੍ਰੋਟੀਨ ਲੈਂਦੇ ਹੋ, ਹੋ ਸਕਦਾ ਤੁਹਾਨੂੰ ਤਾਂ ਵੀ ਕੁਛ ਨਾ ਹੋਵੇ, ਪਰ ਹੋ ਸਕਦਾ ਤੁਹਾਨੂੰ ਕਿਡਨੀ ਸਟੋਨਸ ਵਗੈਰਾ ਦੀ ਪ੍ਰੋਬਲਮ ਆ ਜਾਵੇ।
ਤੇ ਹਾਂ, ਕਿਡਨੀ ਸਟੋਨਸ ਹੋਣਾ ਕੋਈ ਬਹੁਤ ਡਰ ਵਾਲੀ ਗੱਲ ਨਹੀਂ ਹੈ। ਜ਼ਿਆਦਾਤਰ ਕੇਸਿਸ ਦੇ ਵਿੱਚ ਕਿਡਨੀ ਸਟੋਨਸ ਬਹੁਤ ਛੋਟੀਆਂ ਹੁੰਦੀਆਂ ਨੇ ਤੇ ਕਿਡਨੀਜ਼ ਡੈਮੇਜ ਨਹੀਂ ਕਰਦੀਆਂ, ਸੋ ਉਹ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ। ਬਟ ਜੇ ਕਿਡਨੀ ਸਟੋਨ ਕਈ ਵਾਰ ਬਹੁਤ ਜ਼ਿਆਦਾ ਵੱਡੀਆਂ ਹੋ ਜਾਂਦੀਆਂ ਨੇ ਤੇ ਉਹ ਕਿਡਨੀਜ਼ ਦੇ ਵਿੱਚ ਇਨਫੈਕਸ਼ਨਸ ਕਰਵਾ ਕੇ ਕਿਡਨੀਜ਼ ਨੂੰ ਪਰਮਾਨੈਂਟ ਡੈਮੇਜ ਕਰ ਦਿੰਦੀਆਂ ਨੇ। ਸੋ ਬਟ ਛੋਟੀਆਂ-ਮੋਟੀਆਂ ਜੋ ਸਟੋਨਸ ਹੁੰਦੀਆਂ ਨੇ, ਉਹ ਪਾਸ ਹੋ ਜਾਂਦੀਆਂ ਨੇ ਆਪਣੇ ਆਪ। ਇੱਕ ਹੋਰ ਚੀਜ਼ ਜੋ ਆਪਾਂ ਕਰ ਸਕਦੇ ਹਾਂ ਕਿਡਨੀ ਡੈਮੇਜ ਤੋਂ ਬਚਣ ਲਈ, ਜੋ ਆਪਾਂ ਸ਼ੂਗਰ ਤੇ ਬਲੱਡ ਪ੍ਰੈਸ਼ਰ ਦੀ ਦਵਾਈ ਹੈ ਰੈਗੂਲਰ ਲਈਏ, ਕਿਉਂਕਿ ਇਹ ਚੀਜ਼ ਸਮਝਣੀ ਬਹੁਤ ਜ਼ਰੂਰੀ ਹੈ ਕਿ ਕਿਡਨੀ ਡੈਮੇਜ ਤੋਂ ਬਚਣ ਲਈ ਬਲੱਡ ਪ੍ਰੈਸ਼ਰ ਤੇ ਸ਼ੂਗਰ ਕੰਟਰੋਲ ਦੇ ਵਿੱਚ ਰਹਿਣਾ ਬਹੁਤ ਜ਼ਰੂਰੀ ਹੈ। ਸੋ ਜ਼ਿਆਦਾਤਰ ਕੇਸਿਸ ਦੇ ਵਿੱਚ ਇਹ ਦਵਾਈਆਂ ਲਾਈਫ ਲੌਂਗ ਹੀ ਚੱਲਦੀਆਂ ਨੇ, ਸੋ ਸ਼ਾਰਟਕਟ ਲੱਭਣ ਦੀ ਕੋਸ਼ਿਸ਼ ਨਾ ਕਰੋ ਤੇ ਦਵਾਈਆਂ ਰੈਗੂਲਰ ਲਓ। ਇੱਕ ਚੀਜ਼ ਜੋ ਆਪਾਂ ਹੋਰ ਕਰ ਸਕਦੇ ਹਾਂ, ਆਪਣਾ weight control ਕਰ ਸਕਦੇ ਹਾਂ, weight ਘਟਾ ਸਕਦੇ ਹਾਂ, ਕਿਉਂਕਿ weight ਘਟਾਉਣ ਨਾਲ ਕੀ ਹੁੰਦਾ ਹੈ ਕਿ ਤੁਹਾਡਾ ਬਲੱਡ ਪ੍ਰੈਸ਼ਰ ਵੀ ਘਟ ਜਾਂਦਾ ਹੈ ਤੇ ਸ਼ੂਗਰ ਵੀ ਘਟ ਜਾਂਦੀ ਹੈ ਤੇ ਤੁਹਾਡੀ ਦਵਾਈ ਦੀ ਰਿਕੁਆਇਰਮੈਂਟ ਵੀ ਹੋ ਸਕਦਾ ਘਟ ਜਾਵੇ। ਸੋ ਇਹਦੇ ਨਾਲ ਵੀ ਤੁਸੀਂ ਲੌਂਗ ਟਰਮ ਦੇ ਵਿੱਚ ਕਿਡਨੀ ਪ੍ਰੋਬਲਮਸ ਤੋਂ ਬਚ ਸਕਦੇ ਹੋ। ਸੋ ਜੇ ਤੁਹਾਨੂੰ ਭੁੱਖ ਘੱਟ ਲੱਗ ਰਹੀ ਹੈ, ਬਹੁਤ ਜ਼ਿਆਦਾ ਥਕਾਵਟ ਰਹਿੰਦੀ ਹੈ, ਉਲਟੀ ਜੀ ਕੱਚਾ ਵਾਲੀ ਫੀਲਿੰਗ ਆਉਂਦੀ ਹੈ, ਤਾਂ ਹੋ ਸਕਦਾ ਹੈ ਤੁਹਾਨੂੰ ਕਿਡਨੀ ਦੀ ਪ੍ਰੋਬਲਮ ਹੋਵੇ। ਤਾਂ ਜਲਦੀ ਤੋਂ ਜਲਦੀ ਜਾ ਕੇ doctor ਕੋਲ ਆਪਣੇ ਟੈਸਟ ਕਰਵਾਓ, ਤਾਂ ਕਿ ਜੇ ਤੁਹਾਡੀ ਬਿਮਾਰੀ ਅਰਲੀ ਸਟੇਜ ਦੇ ਵਿੱਚ ਹੈ, ਹੋ ਸਕਦਾ ਹੈ ਉਸ ਨੂੰ ਆਪਾਂ ਪਹਿਲਾਂ ਹੀ ਕੰਟਰੋਲ ਕਰ ਪਾਈਏ ਤੇ ਪਰਮਾਨੈਂਟਲੀ ਤੁਹਾਨੂੰ ਡਾਇਲਿਸਿਸ ਤੇ ਜਾਣ ਦੀ ਲੋੜ ਨਾ ਪਵੇ ਤੇ ਹੋ ਸਕਦਾ ਕਿਡਨੀ ਟ੍ਰਾਂਸਪਲਾਂਟ ਦੀ ਲੋੜ ਵੀ ਨਾ ਪਵੇ ਫਿਊਚਰ ਦੇ ਵਿੱਚ। ਸੋ ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਆਪਣੇ ਸੋਸ਼ਲ ਮੀਡੀਆ ਤੇ ਸ਼ੇਅਰ ਕਰੋ ਤੇ WhatsApp groups ਦੇ ਵਿੱਚ ਵੀ ਵੱਧ ਤੋਂ ਵੱਧ ਸ਼ੇਅਰ ਕਰੋ ਆਪਣੇ ਫੈਮਿਲੀ ਤੇ ਫਰੈਂਡਸ ਨਾਲ। Thank you so much.